ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਡਾਲ ਦੇ ਵਿੱਚ ਬੈਠੀਆਂ ਹੋਈਆਂ ਬਹੁਤ ਹੀ ਸਤਿਕਾਰਯੋਗ ਰੂਹਾਂ ਨੂੰ ਸਾਡੀ ਸਾਰੀ ਟੀਮ ਵੱਲੋਂ, ਯਾਨੀ ਕਿ ਮਲਵਈ ਗਿੱਧੇ ਦੇ ਗਰੁੱਪ ਵੱਲੋਂ ਅੱਜ ਇਸ ਖੁਸ਼ੀਆਂ ਭਰੇ ਮੌਕੇ ਤੇ ਜੀ ਆਇਆਂ ਆਖਿਆ ਜਾਂਦਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਵੀਰ ਰਮਨਦੀਪ ਸਿੰਘ ਜੀ ਭੈਣੀ, ਜਿਨ੍ਹਾਂ ਦੀ ਬਦੌਲਤ ਅੱਜ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਲੱਗੇ ਹਾਂ। ਜਿਵੇਂ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਕੱਢ ਲੈ ਸੰਦੂਕ ਵਿੱਚੋਂ ਲਾਲ ਫੁਲਕਾਰੀ ਨੀ, ਆ ਰੀਝਾਂ ਅਤੇ ਚਾਵਾਂ ਨਾਲ ਜੋ ਪਈ ਐ ਸ਼ਿੰਗਾਰੀ ਨੀ। ਕਹਿੰਦਾ ਪੱਲੇ ਨਾਲ ਬੰਨ ਲੈ ਤੂੰ ਰੁੱਗ ਨੀ ਰੁਪਈਆਂ ਦਾ, ਵਿਆਹ ਵਿੱਚ ਪੈਂਦਾ ਵੇਖ ਗਿੱਧਾ ਮਲਵਈਆਂ ਦਾ। ਕੁਝ ਇਹੋ ਜਿਹੀਆਂ ਲੋਕ ਬੋਲੀਆਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਅੱਗੇ ਸ਼ਾਇਰ ਕੀ ਲਿਖਦਾ, ਉਹ ਕਹਿੰਦਾ ਪੰਜਾਬ ਦੀ ਧਰਤੀ, ਓਏ ਗੁਰੂਆਂ ਪੀਰਾਂ ਦੀ ਧਰਤੀ, ਓ ਕਿਤੇ ਲਹਿਰਾਉਂਦੀਆਂ ਫਸਲਾਂ, ਓ ਕਿਤੇ ਲੱਗਦੇ ਮੇਲਿਆਂ ਦੀ ਧਰਤੀ, ਓ ਕਿਤੇ ਨੱਚਦੀ ਜਵਾਨੀ, ਓ ਕਿਤੇ ਟਹਿਕਦਾ ਬੁਢੇਪਾ। ਇਸ ਧਰਤੀ ਦਾ ਮਾਣ, ਇਸ ਧਰਤੀ ਦੀ ਸ਼ਾਨ, ਲੋਕ ਬੋਲੀਆਂ ਅਤੇ ਲੋਕ ਸਾਜ਼ਾਂ ਦਾ ਸੁਮੇਲ ਪੇਸ਼ ਕਰਨ ਲੱਗੇ ਆ। ਮਲਵਈ ਗਿੱਧਾ, ਮਲਵਈ ਗਿੱਧਾ, ਉਹ ਚੱਕ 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 ਚੱਕ।
ਬੱਲੇ ਹੋਏ ਪਹਿਲਾਂ ਨਾਂ ਸਤਿਗੁਰ ਦਾ ਲਈਏ, ਜਿਸ ਨੇ ਜਗਤ ਬਣਾਇਆ ਬਈ ਭਾਂਤ ਭਾਂਤ ਦੇ ਫੁੱਲ ਖਿਲਾ ਕੇ ਹੋਏ ਸੋਹਣਾ ਬਾਗ ਰਚਾਇਆ। ਕਹਿੰਦੇ ਕਦੇ ਕਿਸੇ ਦੀ ਕਹੀ ਨਾ ਕਰਦਾ, ਹੋਏ ਕਰਦਾ ਜਮਣ ਆਇਆ ਕਿਰਤਾ ਪਾ ਮੁੰਡੇ ਓਏ, ਸਿਰ ਸਤਿਗੁਰ ਦੀ ਛਾਇਆ ਕਿਰਤਾ ਪਾ ਮੁੰਡੇ।
ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ,
ਉਹ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ,
ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ,
ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ,
ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ,
ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ।
ਓਏ ਜਾਣਦੇ ਜਾਣਦੇ ਏ ਹਾਂਜੀ ਬੱਲੇ ਸ਼ਾਬਾ। ਓ ਕਹਿੰਦਾ ਕਾਨਾ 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 ਬਈ ਉੱਚੀਆਂ ਖੂਹੀਆਂ ਤੇ ਢੋਲ ਛਣਕਦੇ, ਹਾਏ ਪਾਣੀ ਭਰਨ ਰਕਾਨਾ, ਥੋੜੀ ਥੋੜੀ ਮੈਂ ਭਿੱਜ ਗਈ, ਥੋੜਾ ਭਿੱਜ ਗਿਆ ਦਿਓਰ, ਹਾਏ ਭਿੱਜ ਗਿਆ ਦਿਓਰ ਬਗਾਨਾ, ਸੋਹਣੀ ਚੰਨ ਮੰਗਦੀ ਦੇ ਉਤਲਿਆ ਭਗਵਾਨਾ, ਸੋਹਣੀ
ਚੰਨ ਮੰਗਦੀ ਉਹ ਦੇ ਉਤਲੇ ਭਗਵਾਨਾ, ਸੋਹਣੀ ਚੰਨ ਮੰਗਦੀ ਉਹ ਦੇ ਉਤਲੇ ਭਗਵਾਨਾ, ਸੋਹਣੀ ਚੰਨ ਮੰਗਦੀ ਉਹ
ਦੇ ਉਤਲੇ ਭਗਵਾਨਾ, ਸੋਹਣੀ ਚੰਨ ਮੰਗਦੀ
ਉਹ ਦੇ ਉਤਲੇ ਭਗਵਾਨਾ, ਸੋਹਣੀ ਚੰਨ ਮੰਗਦੀ
ਉਹ ਦੇ ਉਤਲੇ ਭਗਵਾਨਾ, ਸੋਹਣੀ ਚੰਨ ਮੰਗਦੀ।
ਓ ਬੱਲੇ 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 ਏ ਏ ਓਏ ਮੋੜੀ ਕੇ ਮੋੜੀ ਕੇ ਆ ਜਾ ਬੱਲੇ ਸ਼ਾਵਾ।
ਲਓ ਜੀ ਸਾਡਾ ਵੀਰ ਰਮਨ। ਹੋਏ ਕਹਿੰਦਾ ਪੁੱਤ ਜੱਟਾਂ ਦਾ ਹੋ ਗਿਆ ਬੈਲੀ, ਰੱਖਦਾ ਮੁੱਛਾਂ ਝਾੜੀ ਬਈ ਦਸ ਪਿੰਡਾਂ ਦੇ ਵੈਲੀ ਮੁੰਡੇ। ਹੋਏ ਕਹਿੰਦਾ ਸਾਰੇ ਉਹਦੇ ਆੜੀ ਬਈ ਗੀਜੇ ਦੇ ਵਿੱਚ ਰੱਖਦਾ ਨਾਗਣੀ। ਹੋਏ ਖਾਂਦਾ ਮਾੜੀ ਮਾੜੀ ਪਟਲੀ ਨਗ ਵਰਗੀ, ਹੋਏ ਐਡਾ ਜੱਟ ਜਗਾੜੀ ਪਟਲੀ ਨਗ ਵਰਗੀ।
ਓਏ ਐਡਾ ਜੱਟ ਜਗਾੜੀਆਂ ਪਟਲੀ ਨਗ ਵਰਗੀ।
ਓਏ ਏਡਾ ਜੱਟ ਜਗਾੜੀ ਉਹ ਪਟਲੀ ਨਗ ਵਰਗੀ।
ਓਏ ਐਡਾ ਜੱਟ ਜਗਾੜੀਆਂ ਪਟਲੀ ਨਗ ਵਰਗੀ।
ਓਏ ਏਡਾ ਜੱਟ ਜਗਾੜੀ ਉਹ ਪਟਲੀ ਨਗ ਵਰਗੀ।
ਓਏ ਐਡਾ ਜੱਟ ਜਗਾੜੀਆਂ ਪਟਲੀ ਨਗ ਵਰਗੀ।
ਓਏ ਏਡਾ ਜੱਟ ਜਗਾੜੀ ਉਹ ਪਟਲੀ ਨਗ ਵਰਗੀ।
ਓਏ ਮੋੜ ਦੇ ਜਾਣ ਦੇ ਆ ਬੱਲੇ ਸ਼ਾਵਾ। ਉਹ ਕਹਿੰਦਾ ਤੇਰੀ ਖਾਤਰ ਬਣ ਗਿਆ ਕੈਦੀ, ਜੇਲ੍ਹ 'ਚ ਰਾਤਾਂ ਕੱਟੀਆਂ ਨੀ, ਰਾਤ ਨੂੰ ਹੀ ਉੱਥੇ ਮੱਛਰ ਖਾਂਦਾ ਹੈ, ਦਿਨੇ ਖਾਂਦੀਆਂ ਮੱਖੀਆਂ ਨੀ ਬਣ ਗਈ ਮਾਲਕ ਦੀ, ਖੜੀ ਫੇਰ ਗਈ ਅੱਖੀਆਂ ਨੀ ਬਣ ਗਈ
ਮਾਲਕ ਦੀ। ਓ ਖੜੀ ਫੇਰ ਗਈ ਅੱਖੇ ਨਹੀਂ ਬਣ ਗਈ ਮਾਲਕ ਦੀ।
ਓਏ ਖੜੀ ਫੇਰ ਗਈ ਅੱਖੀਆਂ ਨੀ ਬਣ ਗਈ ਮਾਲਕ ਦੀ।
ਓ ਖੜੀ ਫੇਰ ਗਈ ਅੱਖੇ ਨਹੀਂ ਬਣ ਗਈ ਮਾਲਕ ਦੀ।
ਖੜੀ ਫੇਰ ਗਈ ਅੱਖੀਆਂ ਨੀ ਬਣ ਗਈ ਮਾਲਕ ਦੀ।
ਓ ਖੜੀ ਫੇਰ ਗਈ ਅੱਖੇ ਨਹੀਂ ਬਣ ਗਈ ਮਾਲਕ ਦੀ।
ਓਏ ਖੜੀ ਫੇਰ ਗਈ ਅੱਖੀਆਂ ਨੀ ਬਣ ਗਈ ਮਾਲਕ ਦੀ।
ਓ ਜਾਣੀ ਦੇ ਜਾਣੀ ਦੇ ਆ ਜਾ ਬੱਲੇ।
ਹੋਏ ਕਹਿੰਦਾ ਰੜ ਕੇ ਰੜ ਕੇ ਰੜ ਕੇ ਹੋ ਬਾਗੀਆਂ ਨੇ ਬੱਗ ਛੇੜ ਲਏ ਤੇ ਬੱਗ ਛੇੜ ਲਏ ਪੈਰ ਦੇ। ਹੋਏ ਛੇੜ ਲਏ ਪੈਰ ਦੇ ਤੜਕੇ ਗਾਂ ਪਟਵਾਰੀ ਦੀ ਕਹਿੰਦਾ ਲੈ ਗਏ ਚੋਰ ਜੇ। ਹੋਏ ਲੈ ਗਏ ਚੋਰ ਜੇ ਫੜ ਕੇ ਅੱਧਿਆਂ ਨੂੰ ਚਾ ਚੜ ਗਿਆ ਤੇ ਬਹਿ ਗਏ ਮੱਥੇ ਹੱਥ। ਹੋਏ ਬਹਿ ਗਏ ਮੱਥੇ ਹੱਥ ਧਰ ਕੇ ਬਈ ਭੀੜੀ ਗਲੀ ਵਿੱਚ ਹੋ ਗਏ ਟਾਕਰੇ। ਹੋਏ ਡੰਗ ਦੜਾ ਦੜ ਖੜਕਣੀ ਅੰਦਰੋਂ ਤੂੰ ਨਿਕਲੀ ਏ, ਖੜਦਾ ਖੇਡਣਾ ਬਣ ਕੇ ਨੀ ਅੰਦਰੋਂ ਤੂੰ ਨਿਕਲੀ ਏ।
ਗੇਟ ਨਾ ਬਣ ਕੇ ਨੀ ਅੰਦਰ ਹੋ ਤੂੰ ਨਿਕਲੀ।
ਕੰਦਾ ਖੇਡਣਾ ਬਣ ਕੇ ਨੀ ਅੰਦਰੋਂ ਤੂੰ ਨਿਕਲੀ।
ਓਏ ਕਹਿੰਦਾ ਗੇਟ ਨਾ ਬਣ ਕੇ ਨੀ ਅੰਦਰ ਹੋ ਤੂੰ ਨਿਕਲੀ।
ਓਏ ਕੰਦਾ ਖੇਡਣਾ ਬਣ ਕੇ ਨੀ ਅੰਦਰੋਂ ਤੂੰ ਨਿਕਲੀ ਆ।
ਕਹਿੰਦਾ ਗੇਟ ਨਾ ਬਣ ਕੇ ਨੀ ਅੰਦਰ ਹੋ ਤੂੰ ਨਿਕਲੀ।
ਓਏ ਖੜਦਾ ਖੇਡਣਾ ਬਣ ਕੇ ਨੀ ਅੰਦਰੋਂ ਤੂੰ ਨਿਕਲੀ ਆ।
ਕਹਿੰਦਾ ਗੇਟ ਨਾ ਬਣ ਕੇ ਨੀ ਅੰਦਰ ਹੋ ਤੂੰ ਨਿਕਲੀ।
ਓਏ ਖੜਦਾ ਖੇਡਣਾ ਬਣ ਕੇ ਨੀ ਅੰਦਰੋਂ ਤੂੰ ਨਿਕਲੀ।
ਓ ਜਾਣ ਦੇ ਜਾਣ ਦੇ ਹਾਂਜੀ ਬੱਲੇ ਸ਼ਾਵਾ। ਉਹ ਕਹਿੰਦਾ ਟਾਂਡਾ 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 ਪਤਲੇ ਜੇ ਲੱਕ ਵਾਲ ਗਈ ਨੀ ਤੇਰਾ ਘੱਗਰਾ ਢਲਕਦਾ ਹਾਏ, ਘੱਗਰਾ ਢਲਕਦਾ ਜਾਂਦਾ ਦਰਸ਼ਨ ਜਿਉਂ ਜੇ ਬਿਨ ਪੀਤੀ ਨਸ਼ਾ ਚੜ, ਹੱਬਣ ਪੀਤੀ ਨਸ਼ਾ ਚੜ ਜਾਂਦਾ ਇੱਕ ਬਣਜਾਰਨ ਦੀ ਦਿਆਲ ਨਹੀਂ ਆ।
ਡਾਇਕ ਬਣ ਜਾਰਨ ਦੀ ਓਏ ਦਿਆਲ ਨੇ ਡਾਇਕ ਬਣ ਜਾਰਨ ਦੀ।
ਓਏ ਦੇ ਆਲਣੇ ਆਂਡਾ ਇੱਕ ਬਣਜਾਰਨ ਦੀ।
ਓਏ ਦਿਆਲ ਨੇ ਡਾਇਕ ਬਣ ਜਾਰਨ ਦੀ।
ਓਏ ਦੇ ਆਲਣੇ ਆਂਡਾ ਇੱਕ ਬਣਜਾਰਨ ਦੀ।
ਓਏ ਦਿਆਲ ਨੇ ਡਾਇਕ ਬਣ ਜਾਰਨ ਦੀ।
ਬੱਲੇ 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 ਬੱਲੇ।
ਥੋੜਾ ਵੀ ਥੋੜਾ ਵੀ ਏ ਆ ਜਾ ਬੱਲੇ ਸ਼ਾਵਾ।
ਹੋਏ ਕਹਿੰਦਾ ਰੜ ਕੇ ਰੜ ਕੇ ਰੜ ਕੇ ਰਾਹ ਸੰਗਰੂਰਾਂ ਦੇ ਕਹਿੰਦਾ ਜੱਟ ਤੇ ਬਾਣੀਆਂ। ਹੋਏ ਜੱਟ ਤੇ ਬਾਣੀਆਂ ਲੜ ਪਏ ਤੇ ਬਾਣੀਏ ਨੇ ਜੱਟ ਢਾਲਿਆ ਉੱਤੇ ਪਏ ਦਾ ਕਾਲਜਾ। ਹੋਏ ਪਏ ਦਾ ਕਾਲਜਾ ਤੜਕੇ ਜੱਟ ਕਹਿੰਦਾ ਉੱਠ ਲੈਣ ਦੇ ਤੇਰੀ ਖਬਰ ਲਊਂਗਾ। ਓਏ ਖਬਰ ਲਊਂਗਾ ਖੜਕਣੀ ਰਾਤਾਂ ਸਿਆਲ ਦੀਆਂ, ਓਏ ਕਟਲ ਮੋਰ ਨਹੀਂ ਬੜਕਣੀ ਰਾਤਾਂ ਸਿਆਲ ਦੀਆਂ।
ਓਏ ਕਟਲ ਮੋਰਨੀ ਬਣ ਕੇ ਨੀ ਰਾਤਾਂ ਸਿਆਲ ਦੀਆਂ।
ਆ ਕਟਲ ਮੋਰ ਨਹੀਂ ਬਣ ਕੇ ਨੀ ਰਾਤਾਂ ਸਿਆਲ ਦੀਆਂ।
ਮੋਰਨੀ ਬਣ ਕੇ ਨੀ ਰਾਤਾਂ ਸਿਆਲ ਦੀਆਂ।
ਆ ਕਟਲ ਮੋਰ ਨਹੀਂ, ਕਟਲ ਮੋਰ ਨਹੀਂ, ਕਟਲ ਮੋਰ ਨਹੀਂ ਬਣ ਕੇ ਨੀ ਰਾਤਾਂ ਸਿਆਲ ਦੀਆਂ।
ਕਟਲ ਮੋਰਨੀ ਬਣ ਕੇ ਨੀ ਰਾਤਾਂ ਤਿਆਰ।
ਏ ਬੱਲੇ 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 ਬੱਲੇ, ਏ ਏ ਏ ਜਾਣ ਦੇ ਜਾਣ ਦੇ, ਏ ਆ ਬੱਲੇ ਸ਼ਾਬਾ। ਉਹ ਕਹਿੰਦਾ ਧਾਵੇ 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 ਰਾਹ ਸੰਗਰੂਰਾਂ ਦੇ, ਮੁੰਡਾ ਪੜਨ ਸਕੂਲੇ, ਹਾਏ ਮੁੰਡਾ ਪੜਨ ਸਕੂਲੇ ਜਾਵੇ, ਰਾਹ ਵਿੱਚ ਕੁੜੀ ਟੱਕਰੀ ਤੇ ਮੁੰਡਾ ਦੇ ਕੇ ਨੀਵੀਆਂ, ਹਾਏ ਦੇ ਕੇ ਨੀਵੀਆਂ ਪਾਵੇ। ਜਦੋਂ ਕੁੜੀ ਅੱਗੇ ਲੰਘ ਗਈ ਤੇ ਮੁੰਡਾ ਦੱਬ ਕੇ ਚੰਗਿਆੜਾ, ਹਾਏ ਦੱਬ ਕੇ ਚੰਗਿਆੜਾ ਮਾਰੇ, ਬੇਲ ਕਰਾ ਤਾਨੀ ਤੈ ਲੰਮੀਏ ਮੁਟਿਆਰੇ, ਬੇਲ ਕਰਾ ਤਾਨੀ,
ਹੋ ਤਲਮੀਏ ਮੁਟਿਆਰੇ ਫੇਲ ਕਰਾ ਤਾਣੀ, ਓ ਤਲਮੀਏ ਮੁਟਿਆਰੇ ਫੇਲ ਕਰਾ ਤਾਣੀ,
ਹਾਏ ਤੈ ਲੰਮੀਏ ਮੁਟਿਆਰੇ, ਬੇਲ ਕਰਾ ਤਾਨੀ,
ਓ ਤਲਮੀਏ ਮੁਟਿਆਰੇ ਫੇਲ ਕਰਾ ਤਾਣੀ,
ਤੈ ਲੰਮੀਏ ਮੁਟਿਆਰੇ, ਬੇਲ ਕਰਾ ਤਾਨੀ,
ਓ ਤਲਮੀਏ ਮੁਟਿਆਰੇ ਫੇਲ ਕਰਾ ਤਾਣੀ।
ਐ ਮੋੜ ਦੇ ਜਾਣ ਦੇ, ਏ ਆ ਬੱਲੇ ਸ਼ਾਬਾ।
ਲਓ ਜੀ, ਇੱਕ ਛੋਟਾ ਜਿਹਾ ਮੀਆਂ ਬੀਬੀ ਦਾ ਝਗੜਾ। ਕਈ ਵਾਰੀ ਕੀ ਹੁੰਦੀ ਆ, ਮਾੜੀ ਮੋਟੀ ਪੀਤੀ ਖਾਧੀ ਹੁੰਦੀ ਆ ਤੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ। ਅੱਗੇ ਕੀ ਹੁੰਦਾ ਬੋਲੀ ਰਾਹੀਂ ਦੱਸਦੇ ਆ। ਹਾਏ ਕਹਿੰਦੀ ਬਾਹਰੋਂ ਆਇਆ ਕਿਆ ਕਾਇਆ, ਮੈਂ ਦਲਦੀ ਸੀ ਲੇਟੀ ਤੇ ਪਹਿਲੀ ਡਾਂਗ ਮੇਰੀ ਢੂਈ ਚ ਮਾਰੀ। ਹਾਏ ਦੂਜੀ ਨੂੰ ਕਹਿੰਦਾ ਦੇਖੀ ਬਈ ਇੱਕ ਜਿੱਤ ਕਰਦਾ ਫੜ ਲਾਂ ਤਾੜੀਆਂ। ਓਏ ਸਾਰੀ ਘੋਲ ਤੇ ਕੀ ਜੇ ਤੈਂ ਕਰਨੀ, ਉਹ ਘੋਲ ਜਾਣ ਕੇ ਪੇਕੇ ਜੇ ਤੈਂ ਕਰਨੀ।
ਹਾਏ ਭੁੱਲ ਜਾਣ ਕੇ ਪਿੱਕ ਵਜੇ ਤੈਂ ਕਰਨੀ,
ਜਾਣ ਕੇ ਪੇਕੀ ਵਜੇ ਤੈਂ ਕਰਨੀ ਆ,
ਭੁੱਲ ਜਾਣ ਕੇ ਪਿੱਕ ਵਜੇ ਤੈਂ ਕਰਨੀ,
ਓ ਬੋਲ ਜਾਣ ਕੇ ਪੇਕੀ ਵਜੇ ਤੈਂ ਕਰਨੀ ਆ,
ਭੁੱਲ ਜਾਣ ਕੇ ਪਿੱਕ ਵਜੇ ਤੈਂ ਕਰਨੀ,
ਓ ਬੋਲ ਜਾਣ ਕੇ ਪੇਕੀ ਵਜੇ ਤੈਂ ਕਰਨੀ।
ਜਾਣ ਦੇ ਜਾਣ ਦੇ, ਹਾਂਜੀ ਬੱਲੇ ਸ਼ਾਬਾ। ਕਹਿੰਦੀ ਭੌਰ ਜਾਣਗੇ ਪੇਕੀ ਵੇ ਜੇ ਤੂੰ ਐ ਕਰਨੀ। ਅੱਗੋਂ ਜੱਟ ਵੀ ਕਿਸੇ ਕੋਲੋਂ ਘੱਟ ਨਹੀਂ, ਦੋ ਕੁ ਪੈਗ ਲੱਗੇ ਹੁੰਦੇ ਆ, ਘਰ ਵਾਲੀ ਤੇ ਜਾ ਕੇ ਉਹ ਵੀ ਖਰੇ ਕਰਨੇ ਹੁੰਦੇ ਆ। ਅੱਗੋਂ ਜੱਟ ਕੀ ਤੇ ਕੱਟ ਕੀ। ਉਹ ਕਹਿੰਦਾ ਸੌਣ ਸ਼ਰੀਕਾ ਕੋਲੇ ਜਾ ਕੇ ਸੌਣ ਸ਼ਰੀਕਾ, ਹਾਏ ਕੋਲੇ ਜਾ ਕੇ ਨਾ ਗਲੇ ਆਖੀ ਮਾੜੀ ਬਕਨੋਂ ਹਟ ਜੇਗੀ ਜਦੋਂ ਖਿੱਚ ਕੇ ਗੁੱਤ 'ਚ, ਹਾਏ ਖਿੱਚ ਕੇ ਗੁੱਤ 'ਚ ਮਾਰੀ। ਕਹਿੰਦਾ ਪੰਦਰਾਂ ਕਮਾ ਮੈਂ ਸੋਹਣੀ ਬੀਜਦਾ, ਹਾਏ ਪੱਚੀ ਕੱਢੂੰਗਾ ਹਾੜੀ ਡੁੱਬ ਜੇ ਨਖਤੀਏ ਨੀ ਨਿੱਤ ਰੱਖਦੀਆਂ ਬਾਹਾਂ, ਹਾਏ ਰੱਖਦੀਆਂ ਬਾਹਾਂ ਕਹਾੜੀ ਚਾਹ ਦੀ ਘੁੱਟ ਬਦਲੇ ਨਿੱਤ ਪੈਂਦੀ ਆ ਫੂਕਣੀ, ਹਾਏ ਪੈਂਦੀ ਆ ਫੂਕਣੀ ਤਾਰ ਜੜ ਜਾਪੀ ਕਿਆਂ ਨੂੰ ਬੜੇ ਦਿਮਾਗਾਂ ਵਾਲੀ ਜੜ ਜਾਪੀ ਕਿਆਂ ਨੂੰ।
ਓਏ ਬੜੇ ਦਿਮਾਗਾਂ ਵਾਲੀ ਜਾਣ ਜਾਪੇ ਕਿਹਾਂ ਨੂੰ,
ਓ ਬੜੇ ਦਿਮਾਗਾਂ ਵਾਲੀ ਜਾਣ ਜਾਪੇ ਕਿਆਂ ਨੂੰ,
ਓਏ ਬੜੇ ਦਿਮਾਗਾਂ ਵਾਲੀ ਜਾਣ ਜਾਪੇ ਕਿਹਾਂ ਨੂੰ,
ਬੜੇ ਦਿਮਾਗਾਂ ਵਾਲੀ ਜਾਣ ਜਾਪੇ ਕਿਆਂ ਨੂੰ,
ਓਏ ਬੜੇ ਦਿਮਾਗਾਂ ਵਾਲੀ ਜਾਣ ਜਾਪੇ ਕਿਆਂ।
ਓ ਬੱਲੇ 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 ਬੱਲੇ, ਏ ਏ ਏ ਮੋੜੀ ਕੇ ਮੋੜੀ ਕੇ ਆ ਜਾ ਬੱਲੇ ਸ਼ਾਵਾ।
ਲਓ ਜੀ, ਸਮਾਂ ਸਾਡਾ ਸਮਾਪਤ ਆ। ਲਾਸਟ ਦੋ ਕੁ ਬੋਲੀਆਂ ਪਾ ਕੇ ਐਂਡ ਕਰਦੇ ਆ, ਉਸ ਤੋਂ ਬਾਅਦ ਕੰਟੀਨਿਊ ਡੀਜੇ ਚੱਲੂਗਾ। ਓਕੇ ਓਕੇ ਓਕੇ, ਕੋਈ ਗੱਲ ਨੀ। ਠੀਕ ਹੈ ਠੀਕ ਹੈ ਠੀਕ ਹੈ। ਵੀਰ ਕਹਿੰਦੇ ਪੰਜ ਚਾਰ ਹੋਰ ਪਾ ਦਿਓ। ਹੇ ਕਹਿੰਦਾ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਬਣ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ। ਹੇ ਕਹਿੰਦਾ ਸੁੰਨੀ ਹਵੇਲੀ ਗੂੰਜੇ ਨੀ, ਕਿਹੜਾ ਮੇਰੇ ਭਾਂਡੇ ਮਾਂਜੂ। ਹੇ ਕੌਣ ਬੇੜੇ ਨੂੰ ਹੂੰਜੇ ਨੀ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਨੀ ਲੈ
ਕੇ ਜਾਊਂਗਾ, ਮੋਤੀ ਬਾਗ ਦੀ ਕੂੰਜ ਨਹੀਂ ਲੈ ਕੇ ਜਾਊਂਗਾ,
ਓ ਮੋਤੀ ਬਾਗ ਦੀ ਕੂੰਜ ਲੈ ਕੇ ਜਾਊਂਗਾ,
ਮੋਤੀ ਬਾਗ ਦੀਆਂ ਕੂੰਜਣੀ ਲੈ ਕੇ ਜਾਊਂਗਾ,
ਮੋਤੀ ਬਾਗ ਦੀ ਗੂੰਜਣੀ ਲੈ ਕੇ ਜਾਊਂਗਾ,
ਮੋਤੀ ਬਾਗ ਦੀਆਂ ਕੂੰਜਣੀ ਲੈ ਕੇ ਜਾਊਂਗਾ।
ਮੋਤੀ ਬਾਗ ਦੀ ਗੂੰਜਣੀ ਲੈ ਕੇ ਜਾਊਂਗਾ।
ਓਏ ਜਾਣ ਦੇ ਜਾਣ ਦੇ। ਇਹ ਕਹਿੰਦਾ ਜੀ ਜਿਹੋ ਦਾ ਅੱਜ ਕੱਲ ਕਹਿੰਦੇ ਜ਼ਮਾਨਾ ਚੱਲ ਰਿਹਾ, ਇੱਕ ਅੱਧੀ ਬੋਲੀ ਕਹਿੰਦਾ ਅੱਜ ਦੇ ਜ਼ਮਾਨੇ ਦੇ ਟਾਈਪ ਦੀ ਪਾ ਰਹੇ ਆ। ਉਹ ਕਹਿੰਦਾ ਵਿੱਚ ਬਠਿੰਡੇ ਖੁੱਲਿਆ ਕਾਲਜ, ਵਿੱਚ ਬਠਿੰਡੇ ਹਾਏ ਖੁੱਲਿਆ ਕਾਲਜ, ਕੁੜੀਆਂ ਪੜ੍ਹਨੇ ਪਾਈਆਂ ਬਈ ਮੁੰਡਿਆਂ ਦੇ ਨਾਲ ਖੇਡਣ ਹਾਕੀ, ਹਾਏ ਪੈਂਟਾਂ ਸ਼ਰਟਾਂ ਪਾਈਆਂ ਬਈ ਵਾਲ ਕਟਾ ਕੇ ਕੀਤੀਆਂ ਪੋਨੀਆਂ, ਹਾਏ ਬਜਰਵੜਾ ਨੇ ਪਾਈਆਂ ਇਸ ਪੜ੍ਹਾਈ ਨੇ, ਕੀ ਕੁੜੀਆਂ ਚਮਲਾਈਆਂ ਇਸ ਪੜ੍ਹਾਈ ਨੇ,
ਕੀ ਕੁੜੀਆਂ ਚਮਲਾਈਆਂ ਇਸ ਪੜ੍ਹਾਈ ਨੇ,
ਓਏ ਕੀ ਕੁੜੀਆਂ ਚਮਲਾਈਆਂ ਇਸ ਪੜ੍ਹਾਈ ਨੇ,
ਕੀ ਕੁੜੀਆਂ ਚਮਲਾਈਆਂ ਇਸ ਪੜ੍ਹਾਈ ਨੇ।
ਓਏ ਮੋੜ ਤੇ ਜਾਣ ਦੇ ਆ ਜਾ।
ਉਹ ਸੁੰਨੀ ਕੁੜੀਏ ਨੱਚਣ ਵਾਲੀਏ, ਕੁੜਤੀ ਤੇਰੀ ਕਾਲੀ, ਉਹ ਭੈਣ ਤੇਰੀ ਦਾ ਸਾਥ ਕਰਾ ਲਾ, ਉਹ ਤੈਨੂੰ ਬਣਾਣਾ ਸਾਲੀ। ਪਿਓ ਤੇਰੇ ਨੂੰ ਸੌਰਾ ਨੀ ਸਾਰੇ ਪਿੰਡ ਵਿੱਚ ਦੀ, ਛੱਡ ਕੇ ਫਿਰੂੰਗਾ ਟੌਰਾ ਨੀ ਸਾਰੇ ਪਿੰਡ ਵਿੱਚ ਦੀ।
ਫਿਰੂੰਗਾ ਟੌਰਾ ਹਜ਼ਾਰੇ ਪਿੰਡ ਵਿੱਚ ਨੀ,
ਓਏ ਛੱਡ ਕੇ ਫਿਰੂੰਗਾ ਟੌਰਾ ਸਾਰੇ ਪਿੰਡ ਵਿੱਚ ਨੀ,
ਛੱਡ ਕੇ ਫਿਰੂੰਗਾ ਟੌਰਾ ਸਾਰੇ ਪਿੰਡ ਵਿੱਚ ਨੀ। ਉਹ ਮੋੜੀ ਕੇ ਮੋੜੀ ਕੇ ਆ ਜਾ ਬੱਲੇ ਸ਼ਾਵਾ।
ਹਾਏ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਏ ਨਗ ਵਾਲਾ ਨੀ, ਗੋਰਾ ਰੰਗ ਮੱਖਣ ਦਾ ਪੇੜਾ, ਹਾਏ ਸੂਟ ਪਾਉਣੀ ਐ ਕਾਲਾ ਨੀ, ਸੋਹਣੇ ਉੱਤੇ ਸੁਹਾਗਾ ਵੱਲੀਏ, ਹਾਏ ਮੁਖ ਤੇ ਦਿਲ ਚੋਂ ਕਾਲਾ ਪਰਦਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਰਦਾ ਤਾਰੋ
ਨੇ। ਉਹ ਮੁੰਡਾ ਤਵੀਤਾਂ ਵਾਲਾ ਪਰਦਾ ਤਾਰੋ ਨੇ,
ਓਏ ਮੁੰਡਾ ਤਵੀਤਾਂ ਵਾਲਾ ਪੱਟਾ ਤਾਰੋ ਨੇ,
ਉਹ ਮੁੰਡਾ ਤਵੀਤਾਂ ਵਾਲਾ ਪਰਦਾ ਤਾਰੋ ਨੇ,
ਮੁੰਡਾ ਤਵੀਤਾਂ ਵਾਲਾ ਪੱਟਾ ਤਾਰੋ ਨੇ।
ਉਹ ਮੁੰਡਾ ਤਵੀਤਾਂ ਵਾਲਾ ਪਰਦਾ ਤਾਰੋ ਨੇ।
ਆ ਦੇਖੋ ਖੜੀ ਜਨਾਨੀਆਂ ਰਹਿ ਗਈ ਟੇਸ਼ਨ ਤੇ ਹੋਈ
ਤੋੜਾ ਵੀ ਤੋੜਾ ਵੀ ਏ ਆ ਜਾ ਏ ਬੱਲੇ ਏ ਯਾਵਾ।
ਹੋਏ ਕਹਿੰਦਾ ਕੇਲਾ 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 ਤਿੰਨ ਭਾਈ ਕੰਮ ਕਰਦੇ ਤੇ ਮੈਂ ਬੋਲੀਆਂ ਪਾਉਣ ਨੂੰ, ਓਏ ਬੋਲੀਆਂ ਪਾਉਣ ਨੂੰ ਵੇਲਾ, ਤੇ ਬੋਲੀ ਮੇਰੀ ਆਉ ਚੱਲਦੀ ਜੋ ਚੱਲੇ ਸੜਕ ਤੇ, ਓਏ ਚੱਲੇ ਸੜਕ ਤੇ ਠੇਲਾ ਰੂਹ ਖੁਸ਼ ਕਰ ਚੱਲਿਆ, ਓਏ ਬਹੁਤ ਭਰਿਆ ਪਾ ਮੇਲਾ ਰੂਹ ਖੁਸ਼ ਕਰ
ਚੱਲਿਆ, ਹਾਏ ਬਹੁਤ ਭਰਿਆ ਪਿਆ ਮੇਲਾ ਰੂਖ ਦੀ ਗੱਜ ਲਿਆ,
ਉਹ ਬਹੁਤ ਭਰਿਆ ਪਿਆ ਮੇਲਾ ਰੂਪ ਦੀ ਕਰ ਚੱਲਿਆ,
ਬਹੁਤ ਭਰਿਆ ਪਿਆ ਮੇਲਾ ਰੂਖ ਦੀ ਗੱਜ ਲਿਆ,
ਬਹੁਤ ਭਰਿਆ ਪਿਆ ਮੇਲਾ ਰੂਪ ਦੀ ਕਰ ਚੱਲਿਆ,
ਬਹੁਤ ਭਰਿਆ ਪਿਆ ਮੇਲਾ ਰੂਖ ਦੀ ਗੱਜ ਲਿਆ,
ਬਹੁਤ ਭਰਿਆ ਪਿਆ ਮੇਲਾ ਰੂਪ ਦੀ ਕਰ ਚੱਲਿਆ।
ਹਾਏ ਮੋੜ ਦੇ ਜਾਣ ਦੇ ਆ ਬੱਲੇ ਸ਼ਾਬਾ। ਉਹ ਕਹਿੰਦਾ ਹੀਰ ਦੀ ਖਾਤਰ ਮਰ ਗਿਆ ਰਾਂਝਾ, ਛੱਡਿਆ ਤਖਤ ਹਜ਼ਾਰਾ ਬਈ ਸੋਹਣੀ ਨੇ ਮਹੀਵਾਲ ਪੱਟਿਆ, ਹਾਏ ਪੈਦਲ ਨੇ ਬਣਜਾਰਾ ਬਈ ਖੂਹ ਗੇੜਦਾ ਮਰ ਗਿਆ ਮਜਨੂ, ਹੱਸੀ ਲੈਲਾ ਨੂੰ ਪਿਆਰਾ ਮੇਰੀ ਮਨ ਬਦਲੋ, ਮਿੰਨਤਾਂ ਕਰੇ ਕਵਾਰਾ ਮੇਰੀ ਮਨ ਬਦਲੋ।
ਮਿੰਟਾ ਕਰੇ ਕੁਆਰਾ ਮੇਰੀ ਮਨ ਬਦਲ,
ਮਿੰਤਾ ਕਰੇ ਕੁਵਾਰਾ ਮੇਰੀ ਮਨ ਬਦਲ,
ਮਿੰਟਾ ਕਰੇ ਕੁਆਰਾ ਮੇਰੀ ਮਨ ਬਦਲ।
ਮਿੰਤਾ ਕਰੇ ਕੁਵਾਰਾ ਮੇਰੀ ਮਨ ਬਦਲ।
ਜਾਣ ਦੇ ਜਾਣ ਦੇ ਆ ਜਾ ਹੋ ਬੱਲੇ ਹੋਏ।
ਸਾਡਾ ਸਮਾਂ ਸਮਾਪਤ ਆ, ਲਾਸਟ ਬੋਲੀ ਕਹਿਣ ਲੱਗੇ ਆ। ਆਪਣੇ ਬਾਰੇ ਦੱਸ ਕੇ ਜਾਵਾਂਗੇ ਜਿਨ੍ਹਾਂ ਦੇ ਅਸੀਂ ਮੁੰਡੇ ਆ, ਤੇ ਆਪਣੇ ਪਿੰਡ ਬਾਰੇ ਦੱਸ ਕੇ ਜਾਵਾਂਗੇ ਕਿੱਥੋਂ ਦੇ ਅਸੀਂ ਰਹਿਣ ਵਾਲੇ ਆ। ਸਾਡਾ ਵੀਰ ਰਮਨ ਸਾਡਾ ਬਹੁਤ ਹੀ ਨੇੜੇ ਤੋਂ ਰਿਸ਼ਤੇਦਾਰ ਵੀ ਆ ਤੇ ਭਰਾਵਾਂ ਵਰਗਾ ਪਿਆਰ ਵੀ ਆ ਸਾਡਾ। ਬਾਈ ਬਹੁਤ ਸਾਰਾ ਮਾਣ ਕਰਦਾ ਸੀ, ਧੰਨਵਾਦ ਕਰਦੇ ਆ। ਉਹ ਕਹਿੰਦਾ ਪਾਣੀ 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 ਬਈ ਕੋਠੇ ਗੁਰੂ ਦੀ ਖੋਲ ਸੁਣਾਵਾਂ, ਆ ਧੁਰ ਤੋਂ ਖੋਲ ਕਹਾਣੀ ਬਈ ਗੁਰੂ ਕੌਲ ਨੇ ਗੱਡਤੀ ਮੋੜੀ। ਕਹਿੰਦਾ ਸੋਢੀ ਕੌਮ ਪੁਰਾਣੀ ਬਈ ਜਾਤ ਗੋਤ ਹਰ ਮਿਲਦਾ ਉੱਥੇ, ਹਾਏ ਅਸੀਂ ਰਲ ਕੇ ਬਣਾ ਲਈ ਢਾਣੀਆਂ, ਮਰਾੜਾਂ ਦੇ ਮੁੰਡੇ ਪਾਉਂਦੇ ਆ ਬੋਲੀਆਂ। ਹਾਏ ਯਾਰ ਗੈਰ ਨਾ ਜਾਣੀ ਨਚਲਾ ਤੇ ਤੜਕੇ ਮਿਲ ਗਏ ਹਾਂ ਨੂੰ।
ਹਾਣੀਆਂ ਨੱਚ ਲੈ ਚੱਲ ਤੜਕੇ, ਹੋ ਮਿਲ ਗਏ ਹਾਣ ਨੂੰ ਹਾਣੀਆਂ ਨੱਚ ਲੈ ਚੱਲ ਤੜਕੇ,
ਮਿਲ ਗਏ ਹਾਰ ਨੂੰ ਹਾਣੀ ਨਚਲਾ ਚੱਲ ਤੜਕੇ।
ਓਏ ਮਿਲ ਗਏ ਹਾਣ ਨੂੰ ਹਾਣੀਆਂ ਨੱਚ ਲੈ ਚੱਲ ਤੜਕੇ,
ਮੈਂ ਕਿਹਾ ਨੂੰ ਹਾਣੀ ਉਹਨਾਂ ਚਲਾ ਤੇ ਤਰ ਕੇ
ਮਿਲ ਗਏ ਹਾਣ ਨੂੰ ਹਾਣੀਆਂ ਨੱਚ ਲੈ ਚੱਲ ਤੜਕੇ।
ਮੋੜੀ ਕੇ ਮੋੜੀ ਕੇ ਆਜਾ ਬੱਲੇ ਸ਼ਾਵਾ।
ਬਾਈ ਦੀ ਫਰਮਾਇਸ਼ ਤੇ ਇੱਕ ਬੋਲੀ ਪਾਉਣ ਲੱਗੇ ਆ। ਹਾਂ ਕਹਿੰਦਾ ਬੱਜੋਂ ਆਣਾ ਬੁਰਜੀ ਆਖਦੇ ਬੱਜੋਂ ਆਣਾ, ਹਾਏ ਬੁਰਜੀ ਆਖਦੇ ਕੋਲੇ ਭੈਣੀ ਮਾੜੀ ਬਈ ਉੱਥੋਂ ਚੱਲ ਮਹਾਰਾਜ ਪਹੁੰਚ ਗਿਆ। ਹਾਏ ਨਿਉ ਜੜ ਜਿੱਥੇ ਪੁਰਾਣੀ ਵੀ ਬਾਠ ਗੁਰੂ ਸਰ ਪੰਜੇ ਲਹਿਰੇ, ਓ ਸੀਮਾ ਮਾਮਤ ਰਾਣੀ ਵੀ ਕੂਲਾ ਪੂਲੀ ਕੋਲ ਸੁਣੀਦਾ, ਓ ਨਥਾਣੇ ਕਹਿਲ ਨਸਾਣੀ ਵੀ ਨਾਥਪੁਰੇ ਤੋਂ ਗਿੱਦੜ ਗੰਗਾ। ਹਾਏ ਪਹੁੰਚਿਆ ਪੰਜ ਕਲਿਆਣੀ ਮੈਂ ਜੱਟ ਬਾਈਏ ਦਾ।
ਓਏ ਗੈਰ ਨਾ ਜਾਣੀਆਂ ਮੈਂ ਜੱਟ ਬਾਈ ਇਹਦਾ, ਓਏ ਗੈਰ ਨਾ ਜਾਣੀਆਂ ਮੈਂ ਜੱਟ ਬਾਈ ਇਹਦਾ,
ਹਾਰ ਗਿਆ ਨਾ ਜਾਣੀ ਨੀ ਮੈਂ ਜੱਟ ਭਾਈਏ ਦਾ,
ਓਏ ਗੈਰ ਨਾ ਜਾਣੀਆਂ ਮੈਂ ਜੱਟ ਬਾਈ ਇਹਦਾ।
ਹਾਰ ਗਿਆ ਨਾ ਜਾਣੀ ਨੀ ਮੈਂ ਜੱਟ ਭਾਈਏ ਦਾ।
ਜਾਣਦੇ ਜਾਣਦੇ ਆ ਜਾ ਹੋ ਬੱਲੇ ਸ਼ਾਬਾਸ਼। ਲਓ ਜੀ, ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕਾਂ ਤੇ ਧੰਨਵਾਦ ਕਰਦੇ ਹਾਂ ਸਾਡੇ ਗਰੁੱਪ ਵਾਲੇ ਵੀਰਾਂ ਦੇ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ, ਤੇ ਸਾਡਾ ਵੱਡਾ ਵੀਰ ਰਮਨ ਭੈਣੀ, ਬੜਾ ਪਿਆਰ ਆ ਸਾਡਾ ਇਸ ਵੀਰ ਨਾਲ, ਅਕਸਰ ਹੀ ਮਿਲਦੇ ਰਹਿੰਦੇ ਅਸੀਂ। ਤੇ ਜੇ ਕਿਸੇ ਖਿਲਾਫ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।